ਅੱਜ ਨਾ ਆਹ ਬੱਚੇ ਨੇ ਗੇ, ਬੱਚਿਆਂ ਨੂੰ ਜਿਵੇਂ ਸਾਨੂੰ ਛੋਟੇ ਹੁੰਦਿਆਂ ਨੂੰ ਅੱਗੇ ਹਾਸੀ ਮਖੌਲ ਵਾਲੀਆਂ ਗੱਲਾਂ ਸੁਣਾਉਂਦੇ ਹੁੰਦੇ, ਜਿਵੇਂ ਅਸੀਂ ਆਪਦੇ ਨਾਨਕੀ ਜਾਂਦੇ, ਸਾਨੂੰ ਉੱਥੇ ਬੜੀਆਂ ਬਾਤਾਂ ਪਾਉਂਦੇ, ਉਹ ਸੰਬੰਧ ਦੇ ਵਿੱਚ ਅੱਜ ਬੱਚਿਆਂ ਦੇ ਨਾਲ ਇੱਕ ਇਹਨਾਂ ਨੂੰ ਕਿਹਾ ਗਿਆ ਵੀ ਸਾਨੂੰ ਇਹ ਛੋਟੇ ਹੁੰਦਿਆਂ ਨੂੰ ਸਿਖਾਉਂਦੇ ਹੁੰਦੇ ਸੀ। ਇਹਨਾਂ ਦੇ ਇੱਕ ਸਵਾਲ ਕੀਤਾ ਹੋਇਆ ਹੈਗਾ ਵੀ ਇਹਨਾਂ ਤੋਂ ਪੁੱਛਦੇ ਆਂ ਵੀ ਇਹ ਕਰ ਲਓਗੇ ਤੁਸੀਂ, ਇਹ ਸਵਾਲ ਹੈ ਜਿਹੜਾ। ਤੇ ਤੁਸੀਂ ਦੋਸਤੋ ਇਸ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਇਹ ਬੱਚੇ ਨੇ, ਬੱਚਿਆਂ ਤੋਂ ਸੁਣਾਂਗੇ। ਜੋਬਨ, ਸਵਾਲ ਇਹ ਹੈ, ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਲਗਾਤਾਰ ਕਹਿਣਾ ਹੈਗਾ ਇਹ, ਨਾ ਮਤਲਬ ਸਿੱਧਾ ਬਸ ਸਾਗਾ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਚੱਲ ਸੁਣਾ ਵੀ ਪਹਿਲਾਂ ਤੂੰ।
ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਪੁੱਤ ਲੱਗਦਾ, ਇੱਕ ਦਾ ਪਿਓ ਲੱਗਦਾ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਦਾ ਪੁੱਤ ਲੱਗਦਾ, ਇੱਕ।
ਨਾ ਬਾਈ, ਇਹ ਤੇਰਾ ਸਵਾਲ ਸਹੀ ਨਹੀਂ। ਤੂੰ ਕਹਤਾ ਵੀ ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪਿਓ ਲੱਗਦਾ, ਇੱਕ ਦਾ ਮੈਂ ਪੁੱਤ ਲੱਗਦਾ। ਇਹ ਨਹੀਂ। ਤੇ ਚੱਲ ਵੀ ਹੁਣ ਤੂੰ ਚੱਲ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ।
ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਦਾ ਮੈਂ ਪੁੱਤ ਲੱਗਦਾ, ਇੱਕ ਦਾ ਮੈਂ
ਇੱਕ ਦਾ ਮੈਂ ਪੁੱਤ ਲੱਗਦਾ। ਨਾ, ਸਹੀ ਨਹੀਂ ਹੈਗਾ ਸਵਾਲ। ਚੱਲ ਵੀ ਹੁਣ ਤੂੰ, ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ।
ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਦਾ ਮੈਂ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ।
ਇਹ ਸਵਾਲ ਤੁਹਾਡਾ ਸਹੀ ਨਹੀਂ, ਦੁਬਾਰਾ ਫੇਰ। ਜੋਬਨ, ਹੁਣ ਫੇਰ ਤੂੰ ਚੱਲਣਾ ਹੈਗਾ।
ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਦਾ ਮੈਂ ਪੁੱਤ ਲੱਗਦਾ, ਇੱਕ ਮੇਰਾ
ਨਾ, ਨਾ, ਨਾ ਵੀ, ਇੱਕ ਦਾ ਤੂੰ ਪੁੱਤ ਨਹੀਂ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਦੁਬਾਰਾ ਸਵਾਲ ਫੇਰ ਇਹ।
ਵੱਟੇ ਵੱਟ ਦੋ ਗਿੱਦੜ।
ਬਾਈ, ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ ਤੇ ਕਮੈਂਟ ਕਰਕੇ ਦੱਸਿਓ ਯਾਰ, ਸਾਡਾ ਇਹ ਕਿਹੋ ਜਿਹਾ ਲੱਗਿਆ ਤੁਹਾਨੂੰ ਇਹ।
ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਦਾ ਮੈਂ ਪੁੱਤ ਲੱਗਦਾ, ਇੱਕ ਮੇਰਾ
ਇੱਕ ਦਾ ਪੁੱਤ ਨਹੀਂ ਕਹਿਣਾ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਮੇਰਾ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਇਹ ਕਹਿਣਾ ਹੈਗਾ।
ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਦਾ ਮੈਂ ਪੁੱਤ ਲੱਗਦਾ, ਇੱਕ ਦਾ ਮੇਰਾ ਪਿਓ ਲੱਗਦਾ, ਇੱਕ ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਦਾ ਪੁੱਤ ਲੱਗਦਾ, ਇੱਕ ਦਾ ਪਿਓ ਲੱਗਦਾ।
ਚੱਲ ਵੀ ਤੂੰ।
ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਦਾ ਮੈਂ ਪਿਓ ਲੱਗਦਾ, ਇੱਕ ਦਾ ਮੈਂ ਪੁੱਤ ਲੱਗਦਾ। ਵੱਟੇ ਵੱਟ ਦੋ।
ਇੱਕ ਦਾ ਮੈਂ ਪਿਓ ਲੱਗਦਾ, ਇੱਕ ਦਾ ਮੈਂ ਪੁੱਤ ਲੱਗਦਾ। ਇਹ ਸਵਾਲ ਥੋੜਾ ਸਹੀ ਨਹੀਂ। ਚੱਲ ਵੀ ਤੂੰ। ਚਲੋ ਜੀ।
ਵੱਟੇ ਵੱਟ ਦੋ ਗਿੱਦੜ ਜਾਂਦੇ, ਇੱਕ ਦਾ ਮੈਂ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ।
ਇੱਕ ਦਾ ਕਹਿੰਦਾ ਮੈਂ ਪੁੱਤ ਲੱਗਦਾ, ਇੱਕ ਦਾ ਮੈਂ ਪਿਓ ਲੱਗਦਾ। ਬਾਈ, ਇਹ ਬੱਚਿਆਂ ਨੂੰ ਇਹੀ ਟ੍ਰੇਨਿੰਗ ਦੇਣੀ ਸੀ। ਧੰਨਵਾਦ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਦੱਸ ਦਿਓ ਸਾਡਾ ਇਹ ਕਿਹੋ ਜਿਹਾ ਲੱਗਿਆ। ਧੰਨਵਾਦ ਜੀ।